ਗੁਰਦਾਸਪੁਰ ਦੇ ਪਿੰਡ ਬਾਗੜੀਆਂ ਦੇ ਵਿੱਚ ਗੁੰਡਾਗਰਦੀ ਦੀ ਘਟਨਾ ਵੇਖਣ ਨੂੰ ਮਿਲੀ ਹੈ। ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਦੋਸ਼ ਲਾਇਆ ਕਿ ਸਾਬਕਾ ਚੇਅਰਮੈਨ ਦੇ ਪੁੱਤਰ ਉਸ ਨੂੰ ਕਿਡਨੈਪ ਕਰਕੇ ਆਪਣੇ ਘਰ ਦੇ ਵਿੱਚ ਲੈ ਗਏ, ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਕਾਰਨ ਗੁਰਮੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ ਜ਼ਖਮੀ ਹੋ ਗਿਆ। ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਸਾਬਕਾ ਚੇਅਰਮੈਨ ਚੰਚਲ ਸਿੰਘ ਦਾ ਪਰਿਵਾਰ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਰਿਹਾ ਹੈ, ਪਰ ਪੁਲਿਸ ਵੱਲੋਂ ਗੁਰਮੀਤ ਸਿੰਘ ਦੀ ਸ਼ਿਕਾਇਤ ਤੇ ਸਾਬਕਾ ਚੇਅਰਮੈਨ ਦੇ ਧਿਰ ਦੇ ਪੰਜ ਲੋਕਾਂ ਖਿਲਾਫ ਨਾਮ ਸਮੇਤ ਅਤੇ ਤਿੰਨ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਦੋ ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਅਤੇ ਆਡੀਓ ਪਾਉਣ ਡਿਆ। ਅਸੀਂ ਤਾਂ ਬੱਚਿਆਂ ਨੂੰ ਵੀ ਅਤੇ ਆਪ ਵੀ ਸਮਝਾ ਕੇ ਰੱਖਿਆ। ਪੰਜਾਹ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ, ਕਦੀ ਕੋਈ ਸਾਡੇ ਖਿਲਾਫ ਕੋਈ ਐਫ ਆਰ ਆਈ, ਕੋਈ ਦਰਖਾਸਤ ਜਾਂ ਦਿੱਤੀ ਹੋਵੇ, ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ, ਕੋਈ ਨਹੀਂ ਗਈ। ਇਹ ਜੇ ਮਤਲਬ ਇਹਨਾਂ ਨੇ ਜਿਹੜੇ ਆਰੋਪ ਲਾਏ ਆ ਬਿਲਕੁਲ ਬੇਬੁਨਿਆਦ ਨੇ। ਉੱਥੇ ਵੱਸਦਾ ਘਰ ਵਾ, ਉੱਥੇ ਦੁਕਾਨਾਂ ਨੇ, ਉੱਥੇ ਘਰ ਨੇ, ਸਾਰਾ ਕੁਝ ਆਉਣ ਜਾਣ ਸੜਕਾਂ ਵਗਦੀਆਂ ਨੇ, ਇੱਕ ਭੈਣੀ ਕੁੰਡੇ ਵੱਲੋਂ ਆਉਂਦੀ ਆ, ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ, ਸਾਰੇ ਉੱਥੇ ਮੇਲ ਮਿਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ। ਉੱਥੋਂ ਦੱਸੋ ਤੁਸੀਂ ਬੰਦਾ ਕੋਈ ਕਿਸੇ ਨੂੰ ਚੁੱਕ ਕੇ ਕੋਈ ਖੜ ਸਕਦਾ? ਇਹ ਬਿਲਕੁਲ ਬੇਬੁਨਿਆਦ ਆ ਅਤੇ ਬਿਲਕੁਲ ਝੂਠੇ ਆਰੋਪ ਨੇ। ਉਹ ਸਾਡੇ ਘਰ ਗਿਆ, ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਵੀ ਅੱਗੇ ਤੇ ਮੁ ਤੇਰੇ ਨਾਲ ਤੇਰੇ ਪਿਓ ਨਾਲ ਕੀਤਾ, ਹੁਣ ਤੇਰੇ ਨਾਲ ਵੀ ਕਰਕੇ ਦੱਸਦੇ ਤੈਨੂੰ। ਅਤੇ ਫਿਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜੇ ਆ। ਕਿਸੇ ਨੂੰ ਕੋਈ ਮਾਰਨ ਦੀ, ਕਿਸੇ ਦੀ ਕੋਈ ਮਾਰਨ ਦੀ ਮਨਸ਼ਾ ਨਹੀਂ, ਕਿਸੇ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇਹਦੇ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ, ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ। ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਕਾਰਵਾਈ ਕਰ ਲੈਂਦੇ ਤਾਂ ਸਾਡੇ ਇਹ ਚੜ੍ਹਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ।
ਅ, ਸਾਨੂੰ ਇੱਕ ਕੰਪਲੇਨ ਆਈ ਸੀ ਅਜੈਬ ਸਿੰਘ ਵੱਲੋਂ ਕਿ ਉਹਦੇ ਬੇਟੇ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪੁੱਜੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਬੱਚ- ਅ, ਲੜਕਾ ਹੈ ਗੁਰਮੀਤ ਸਿੰਘ, ਇਹਨੂੰ ਰਿਕਵਰ ਕੀਤਾ ਹੈ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀਐਚਸੀ ਭੈਣੀ ਮੀਆਂ ਖਾਂ ਐਡਮਿਟ ਕਰਵਾਇਆ।
ਮੌਕੇ ਤੇ ਕੀ ਹਾਲਾਤ ਸੀਗੇ? ਕਿੰਨੀਆਂ ਕੁ ਸੱਟਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਲੱਗੀਆਂ?
ਇਹ ਅ, ਜਿਹੜੀ ਹੈਗੀ ਹਜੇ ਤੱਕ ਸਾਨੂੰ ਐਮਐਲਆਰ ਨਹੀਂ ਰਿਸੀਵ ਹੋਈ ਹੈ, ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਹੀ ਦੱਸਿਆ ਜਾਏਗਾ।
ਹੁਣ ਤੱਕ ਕੀ ਕਾਰਵਾਈ ਹੋਈ?
ਅ, ਸਾਡੇ ਕੋਲ ਹਜੇ ਕੰਪਲੇਨ ਜਿਹੜੀ ਅ, ਦੋਸ਼ੀ ਹੈਗਾ ਆ ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਆ ਨਹੀਂ ਆਈ ਹੋਈ ਕੰਪਲੇਨੈਂਟ ਪਾਰਟੀ ਵੱਲੋਂ। ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਕਿਹਨਾਂ ਵੱਲੋਂ ਜਿਹੜਾ ਇਹ ਗਿਰ- ਆਪਣੇ ਅਗਵਾ ਕੀਤਾ ਗਿਆ ਬੱਚਾ?
ਇਹ ਹਜੇ ਕੰਪਲੇਨ ਆਏਗੀ ਤਾਂ ਉਹਦੇ ਵਿੱਚ ਅਸੀਂ ਦੱਸਾਂਗੇ, ਕੁਝ ਮੌਕੇ ਤੇ ਸਾਨੂੰ ਕੋਈ ਨਹੀਂ ਮਿਲਿਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.